ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਟੱਲੇ ਵਾਲੇ ਤੋਂ ਕਵਰ ਕਰਾਂਗੇ ਜੀ। ਝੋਟੀਆਂ ਦਿਖਾਵਾਂਗੇ ਤੁਹਾਨੂੰ ਪੰਜ, ਚਾਰ ਸੂਈਆਂ ਸਵਾਈਆਂ ਦਿਖਾ ਦਿਆਂ ਤੇ ਇੱਕ ਇੱਧਰ ਖੜੀ ਹੈ ਗੱਭਣ ਦਿਖਾ ਦਿਆਂਗੇ। ਇਹਦੀ ਲਾਸਟ ਚ ਕਰ ਲਾਂਗੇ ਗੱਲ। ਤੇ ਇੱਕ ਬਾਈ ਦਾ ਕਹਿਣਾ ਵੀ ਚੋ ਕੇ ਦਿਖਾਵਾਂ, ਸਾਰੀਆਂ ਦੀਆਂ ਧਾਰਾਂ ਧੁਰਾਂ ਨਹੀਂ ਵੱਜਣੀਆਂ, ਸਾਰੇ ਜਾਨਵਰ ਚੰਗੇ ਆ। ਕੱਲੀ ਕੱਲੀ ਤੁਸੀਂ ਜਾਣਕਾਰੀ ਲੈ ਕੇ ਸੌਦਾ ਫੇਰ ਕਰਨਾ ਜੀ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ ਕਰਕੇ ਤੁਹਾਡੇ ਤੱਕ ਪਹੁੰਚਾ ਦੇਣਾ। ਸਾਰੀ ਗੱਲਬਾਤ ਬਾਈ ਨਾਲ ਕਰਾ ਦਿਆਂਗੇ। ਵੱਡੀ ਗਿਣਤੀ ਦੇ ਵਿੱਚ ਝੋਟੀਆਂ ਆਈਆਂ ਤੇ ਜ਼ਿਆਦਾਤਰ ਜਿਵੇਂ ਤੁਹਾਡੀ ਮੰਗ ਹੁੰਦੀ ਆ ਸੂਈਆਂ ਸਵਾਈਆਂ ਚਾਰ ਇਹਦੇ ਵਿੱਚ ਆ। ਇਹਦੀ ਚਵਾਈ ਕਰਕੇ ਦਿਖਾ ਦਿਆਂ। ਪਹਿਲੇ ਨੰਬਰ ਆਈ ਦੀ ਕਿੰਨਾ ਕੁ ਦੁੱਧ ਆ ਉਹ ਵੀ ਪੁੱਛਾਂਗੇ, ਸਾਰੀ ਗੱਲਬਾਤ ਬਾਈ ਨਾਲ ਕਰਾਵਾਂਗੇ। ਆ ਜਾਓ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋ ਠੀਕ ਹੋ? ਪਹਿਲਾਂ ਤਾਂ ਨੰਬਰ ਬੋਲੋ ਜੀ।
ਹਾਂਜੀ ਵੀਰੇ ਠੀਕ ਆ, ਵਧੀਆ। ਚੁਰਾਨਵੇਂ ਛੇ ਸੌ ਉਨਾਹਠ ਪਚਾਨਵੇਂ ਸੱਤ ਤਿਰਾਸੀ ਤਿਰਾਸੀ।
ਹੂੰ ਪਚਾਨਵੇਂ ਸੱਤ ਤਿਰਾਸੀ। ਪਿੰਡ ਆਪਣਾ ਜੀ?
ਟੱਲੇਵਾਲ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਜ਼ਿਲ੍ਹਾ ਆਪਾਂ ਨੂੰ? ਤਹਿਸੀਲ ਤਪਾ ਤੇ ਨੇੜੇ ਆਪਾਂ ਨੂੰ ਕਿਹੜੇ ਪਿੰਡ ਆ ਗਏ?
ਹਾਂਜੀ, ਨੇੜੇ ਬੀਲਾ, ਰਾਮਗੜ੍ਹ, ਭੋਤਨਾ।
ਓਕੇ, ਬਾਕੀ ਪੱਖੋ ਕੈਂਚੀਆਂ ਵੀ ਇੱਥੇ ਨੇੜੇ ਆ।
ਹਾਂਜੀ ਹਾਂਜੀ, ਪੱਖੋ ਕੈਂਚੇ ਵੀ ਨੇੜੇ ਆ ਜੀ।
ਬਾਕੀ ਟੱਲੇ ਵਾਲੇ ਦਾ ਪੁਲ ਮਸ਼ਹੂਰ ਹੈਗਾ।
ਪੁਲ ਮਸ਼ਹੂਰ ਆ ਜੀ ਟੱਲੇ ਵਾਲੇ ਦਾ।
ਤੇ ਵੀਰੇ ਵਪਾਰ ਦੇ ਕੰਮ ਆ ਨਾ, ਤੇ ਅੱਜ ਕਿੰਨੇ ਜਾਨਵਰ ਦਿਖਾ ਰਹੇ ਆ?
ਹਾਂਜੀ ਵੀਰੇ, ਵਪਾਰ ਦਾ। ਅੱਜ ਪੰਜ ਜਾਨਵਰ ਆ ਜੀ, ਇੱਕ ਦੀ ਚਵਾਈ।
ਤੇ ਇੱਕ ਦੀ ਚਵਾਈ ਕਰਕੇ ਦਿਖਾ ਦਿਆਂ ਵਿੱਚ, ਹਨਾ?
ਹਾਂਜੀ, ਵੱਡੀ ਮੈਂ
ਓਕੇ, ਚਲੋ ਇਹਦੇ ਪਹਿਲਾਂ ਤੋਰਾ ਆਪਾਂ ਕਰਾਵਾਂਗੇ ਚੈੱਕ। ਇਹਨੂੰ ਖੋਲ ਲਓ ਪਹਿਲੇ ਨੰਬਰ ਇਹਨੂੰ ਬਾਅਦ ਦੇ ਵਿੱਚ ਚੋ ਕੇ ਦਿਖਾਵਾਂਗੇ ਤੇ ਦੂਜੀਆਂ ਦਾ ਬਾਅਦ ਚ ਤੋਰਾ ਕਰਾਵਾਂਗੇ ਚੈੱਕ। ਆਹ ਦੇਖੋ ਜੀ ਬਾਈ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਅੱਜ ਤੀਜਾ ਦਿਨ ਆ ਵੀਰੇ ਸੂਈ ਨੂੰ।
ਤੀਜਾ ਦਿਨ ਆ ਸੂਈ ਨੂੰ। ਤੇ ਕਿੰਨਾ ਕੁ ਬੋਲਾ ਹਾਜ਼ਰਾ ਫਿਰ ਅੱਜ?
ਵੀਰੇ ਦਸ ਗਿਆਰਾਂ ਲੀਟਰ ਬੋਲਾ ਹਾਜ਼ਰ ਆ।
ਤੇ ਵੱਡੇ ਕੱਦ ਕਾਠ ਦੀ ਆ ਗਈ ਹਨਾ, ਤੇ ਫਿੱਟ ਫਾਟ ਹਵਾਨੇ ਦੀ ਆ ਗਈ ਜੀ।
ਹਾਂਜੀ ਹਾਂਜੀ, ਪੂਰੀ ਵੱਡੀ ਆ ਜੀ
ਆਹ ਦੇਖੋ, ਮੋੜ ਲਿਓ ਵੀਰੇ, ਇਹਦੀ ਤੁਹਾਨੂੰ ਚਵਾਈ ਕਰਕੇ ਦਿਖਾਵਾਂਗੇ। ਵੀਰੇ ਕਿੰਨਾ ਕੁ ਦੁੱਧ ਜਾ ਵੜੂਗੇ?
ਵੀਰੇ। ਦੁੱਧ ਕਹਿਣ ਨੂੰ ਤਾਂ ਆਪਾਂ ਅਠਾਰਾਂ ਕਹਿ ਦਾਂਗੇ, ਉਹਦਾ ਕੋਈ ਫਾਇਦਾ ਨਹੀਂ, ਪੰਦਰਾਂ ਸੋਲਾਂ ਲੀਟਰ ਦੁੱਧ ਦਊਗੀ।
ਓਕੇ, ਬਾਕੀ ਦੇਣਾ, ਬਾਕੀ ਕੱਚਾ ਨਾੜੂ ਆ ਨਾਲ।
ਹਾਂਜੀ, ਪਹਿਲੇ ਸੂਏ ਬਾਰਾਂ ਤੇਰਾਂ ਲੀਟਰ ਦਿੱਤਾ ਹੋਇਆ ਜੀ।
ਇਹਦੀ ਚਵਾਈ ਕਰਕੇ ਦਿਖਾਵਾਂਗੇ, ਬਾਅਦ ਦੇ ਵਿੱਚ ਰੇਟ ਵੀ ਦੱਸਾਂਗੇ ਜਦੋਂ ਇਹਦੀ ਚਵਾਈ ਕਰਾਂਗੇ। ਆ ਜਾ ਵੀਰੇ, ਹੁਣ ਦੋ ਨੰਬਰ ਤੇ ਆ ਜਾ। ਆਹ ਝੋਟੀ ਦੀ ਕੀ ਜਾਣਕਾਰੀ ਆ ਬਾਈ?
ਇਹ ਝੋਟੀ ਬਾਈ ਦੂਜਾ ਸੂਆ।
ਦੂਜਾ ਸੂਆ ਤੇ ਬੱਚਾ ਮੂੰਹ ਲਾ ਗਿਆ ਹੈ ਪਹਿਲਾਂ?
ਹਾਂਜੀ, ਪਹਿਲਾਂ ਬੱਚਾ ਮੂੰਹ ਲਾ ਗਿਆ ਸੀਗਾ।
ਓਕੇ ਜੀ, ਤੇ ਕਿੰਨੇ ਦਿਨਾਂ ਦੀ ਸੂਈ ਆ ਬਾਈ ਇਹ?
ਇਹ ਵੀਰੇ ਹੈਗੇ ਦਸ ਦਿਨਾਂ ਦੀ ਸੂਈ ਵੀ।
ਦਸ ਦਿਨਾਂ ਦੀ ਸੂਈ ਵੀ। ਤੇ ਦੁੱਧ ਕਿੰਨਾ ਹਾਜ਼ਰਾ?
ਇਹਦੇ ਥੱਲੇ ਵੀਰੇ ਦਸ ਲੀਟਰ ਹਾਜ਼ਰ ਆ।
ਧਾਰਾਂ ਧੁਰਾਂ ਦੇ ਓਕੇ। ਸੂਆ ਦੂਜਾ ਬਾਈ?
ਹਾਂਜੀ ਹਾਂਜੀ, ਦੂਜਾ ਸੂਆ ਵੀਰੇ, ਇਹਦੇ ਨਾਲ ਧਾਰਾਂ ਦੀ ਓਕੇ ਆ।
ਉਹ ਖੋਲੋ ਜੀ, ਤੋਰਾ ਕਰਾ ਦਈਏ। ਧਾਰਾਂ ਧੁਰਾਂ ਦੀ ਜਮਾ ਓਕੇ ਆ ਬਾਈ ਕਹਿੰਦਾ, ਬੇਫਿਕਰ ਰਹੋ। ਤੁਹਾਨੂੰ ਮੈਂ ਫੇਰ ਕਹਿ ਰਿਹਾ ਵੀ ਤਸੱਲੀ ਨਾਲ ਪਸ਼ੂ ਖਰੀਦਿਆ ਕਰੋ। ਆ ਲਿਓ ਜੀ।
ਬੈਠਵੀਂ ਗੋਡੀ ਦੀ ਆ ਵੀਰੇ, ਥਾਣ ਬਹੁਤ ਚੰਗਾ ਲੱਗਿਆ ਝੋਟੀ ਨੂੰ।
ਹੂੰ ਥਣ ਬਹੁਤ ਚੰਗਾ, ਬਾਕੀ ਵਜਨ ਵਜੂਦ ਵਾਲੀ ਆ ਹਨਾ।
ਹਾਂਜੀ ਹਾਂਜੀ
ਆ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ। ਮਗਰ ਵੀਰੇ ਇਹਦੇ ਕੱਟੀ?
ਹਾਂ, ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਵੀ ਕੱਟਾ। ਓਕੇ ਜੀ, ਤੇ ਦੋਹਾਂ ਦੇ ਮਗਰ ਕੱਟੇ ਆ ਤੇ ਦੋਹਾਂ ਦੇ ਮਗਰ ਹੈਗੀਆਂ ਕੱਟੀਆਂ ਹਨਾ।
ਹਾਂਜੀ ਹਾਂਜੀ। ਅੱਛਾ, ਇਹਦੇ ਮਗਰ ਵੀਰੇ ਕੱਟੀ ਆ, ਕੱਟੀ ਆ।
ਇਹਦੇ ਮਗਰ ਕੱਟੀ ਕੱਟੀ ਆ।
ਹਾਂਜੀ,
ਓਕੇ ਜੀ, ਕਿੰਨੇ ਦਿਨਾਂ ਸੂਆ? ਦਸ ਦਿਨ ਦਾ ਬਾਈ?
ਦਸ ਦਿਨਾਂ ਦਾ ਵੀਰੇ।
ਤੇ ਬਾਈ ਡਿਮਾਂਡ ਕੀ ਹੈਗੀ ਇਹਦੀ?
ਇਹਦੀ ਡਿਮਾਂਡ ਵੀਰੇ ਮੁੱਲ ਕੁਛ ਮਰਜ਼ੀ ਕਰਾ ਲੇ, ਤੀਹ ਕਰਾ ਲਾ, ਪੱਚੀ ਕਰਾ ਲਾ, ਇੱਕ ਵੀਹ ਦੀ ਛੱਡਾਂਗੇ।
ਹੂੰ ਤੇ ਅੱਗੇ ਵਾਲੀ ਫੁੱਲ ਫੇਸ ਬਿਊਟੀ ਵਾਲੀ ਕੱਟੀ, ਤੇ ਬਾਈ ਇਹਦੇ ਮਗਰ ਵੀ ਕੱਟੀ ਆ ਗਈ ਨਾ।
ਇਹਦੇ ਮਗਰ ਵੀਰੇ ਕੱਟੀ ਆ, ਮੂੰਹੋਂ ਹੈਗੀ ਆ ਛੇ ਦੰਦੋਂ, ਖਨੀ ਚਾਰ ਹੀ ਹੋਊਗੀ ਜਨੀ ਛੇ ਤਾਂ ਲਾਸਟ ਹੀ ਆ।
ਕਿੰਨੇ ਦਿਨਾਂ ਦੀ ਸੂਈ ਵੀ? ਕਿੰਨੇ ਦਿਨਾਂ ਦੀ ਸੂਈ ਵੀ?
ਇਹ ਵੀਰੇ ਤੀਜਾ ਦਿਨ ਸੂਆ ਇਹਨੂੰ ਹੋ ਗਿਆ ਤੀਜੇ ਦਿਨ ਦੀ।
ਬੜੀ ਕੁਆਲਿਟੀ ਵਾਲੀ ਝੋਟੀ ਆ ਨਾ ਬਾਈ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਬੋਲਾ ਹਾਜ਼ਰ ਅੱਜ?
ਬੋਲਾ ਵੀਰੇ ਥੱਲੇ ਅੱਠ ਨੌ ਲੀਟਰ ਹਾਜ਼ਰ ਆ।
ਅੱਠ ਤੋਂ ਨੌ ਲੀਟਰ ਬੋਲਾ ਹਾਜ਼ਰ।
ਆਪਾਂ ਐਵੇਂ ਦਸ ਕਹਿ ਦਈਏ ਉਹਦਾ ਵੀ ਕੀ ਫਾਇਦਾ।
ਕਿੱਥੋਂ ਕਿਤੇ ਤੱਕ ਜਾ ਵੜੂ ਬਾਈ ਦੁੱਧ ਨੂੰ?
ਇਹ ਵੀਰੇ ਬਾਰਾਂ ਤੇਰਾਂ ਲੀਟਰ ਦੁੱਧ ਦਊਗੀ, ਐਵੇਂ ਪੰਦਰਾਂ ਕਹਿਣ ਦਾ ਕੋਈ ਫਾਇਦਾ ਨਹੀਂ।
ਠੀਕ ਹੈ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਮੂੰਹ ਦੰਦ ਦਿਖਾ ਦੋ ਲੈ, ਛਿੱਗੀ ਆ ਹਜੇ ਲੈ।
ਹਾਂ ਵੀਰੇ ਠੀਕ ਆ, ਓਕੇ ਜਮਾ।
ਹਾਂਜੀ
ਅਗਲਾ ਪੱਟ ਕੇ ਲੈ ਜੀ ਦੰਦ ਤਾਂ ਸੀਲ ਸਾਊ ਆ ਯਾਰ, ਦੰਦ ਉਹਦੀ ਪਟਾ ਲਿਆ ਨਾ।
ਹਾਂਜੀ ਹਾਂਜੀ ਵੀਰੇ, ਹਾਂ ਸੀਲ ਸਾਊ ਆ ਜੀ।
ਆਹ ਦੇਖੋ ਜੀ, ਕੁਆਲਿਟੀ ਕਿੰਨੀ ਚੰਗੀ ਹੈ ਝੋਟੀ ਦੀ, ਚੰਗੀਆਂ ਜਵਾਬ ਦੀ।
ਬਾਕੀ ਬੱਚਾ ਵੀ ਬਹੁਤ ਚੰਗਾ ਜੀ ਇਹਦੇ ਮਗਰ।
ਮਗਰ ਬੱਚਾ ਕੱਟੀ ਹੈ ਨਾ।
ਹਾਂਜੀ ਹਾਂਜੀ।
ਕਿੰਨਾ ਹਾਜ਼ਰਾ ਹੁਣ ਬੋਲਾ?
ਹੁਣ ਜੀ ਅੱਠ ਨੌ ਕਿਲੋ ਹਾਜ਼ਰ ਆ ਬੋਲਾ।
ਕਿੰਨੇ ਦਿਨਾਂ ਦੀ ਸੂਈ ਵੀ ਹੈ?
ਤੀਜਾ ਦਿਨ ਆ ਜੀ ਅੱਜ ਇਹਨੂੰ।
ਤੇ ਬਾਈ ਇਹਦੇ ਕਿੰਨੇ ਪੈਸੇ ਝੋਟੀ ਦੇ?
ਇਹਦਾ ਵੀਰੇ ਮੰਗਣ ਨੂੰ ਕੋਈ ਮਰਜ਼ੀ ਮੰਗ ਲਈ, ਡੇਢ ਮੰਗ ਲਈਏ, ਠੀਕ ਆ, ਪੰਤਾਲੀ ਮੰਗ ਲਈ, ਇੱਕ ਅਠੱਤੀ ਦੀ ਹਾਂ ਨਾ ਗਈ ਆ ਜੀ।
ਹੂੰ ਹਾਂ ਨਹੀਂ ਓਕੇ। ਤੇ ਹੁਣ ਵੀਰੇ ਲਾਸਟ ਵਾਲੀ ਝੋਟੀ, ਇਹ ਕਿਹੜਾ ਸੂਆ ਸੂਈ ਆ?
ਹਾਂਜੀ। ਇਹ ਵੀਰੇ ਤੀਜਾ ਸੂਆ ਗਈ ਆ, ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਕੀ ਆ? ਇਹਦੇ ਮਗਰ ਕੱਟਾ ਆ ਗਿਆ, ਤੀਜਾ ਸੂਆ ਆ ਗਿਆ।
ਆਪਾਂ ਵੀ ਦੂਜਾ ਕਹਿ ਉਹਦਾ ਵੀ ਕੀ ਫਾਇਦਾ ਜੀ।
ਓਕੇ ਆ ਜੀ ਜਮਾ ਹਨਾ। ਆਹ ਦੇਖੋ ਜੀ, ਥਣ ਭਾਂਡੇ ਦੀ ਚੰਗੀ ਸਾਫ ਸੁਥਰੀ।
ਹਾਂਜੀ ਹਾਂਜੀ।
ਕਿੰਨਾ ਕੁ ਹਾਜ਼ਰਾ ਬਾਈ?
ਇਹਦੇ ਥੱਲੇ ਵੀ ਅੱਠ ਨੌ ਲੀਟਰ ਬੋਲੀ ਹਾਜ਼ਰ ਆ।
ਤੀਜਾ ਦੇਣੀ ਇਹਨੂੰ ਵੀ?
ਹਾਂਜੀ, ਇਹਨੂੰ ਵੀ ਤੀਜਾ ਦਿਨ, ਇਹਦਾ ਮਗਰ ਮੂਹਰੇ ਸੂਈਆਂ ਜੀ ਹੱਥ ਤੜਕੀ।
ਓਕੇ। ਕਿੰਨਾ ਕੁ ਦੁੱਧ ਕੱਢ ਦੂਗੀ ਹਾਈਐਸਟ ਤੇ?
ਇਹ ਵੀ ਬਾਈ ਬਾਰਾਂ ਤੇਰਾਂ ਲੀਟਰ ਕੱਢੂ, ਐਵੇਂ ਕੀ ਫਾਇਦਾ ਪੰਦਰਾਂ ਕਹਿ ਦਾਂਗੇ ਉਹਦਾ ਕੋਈ ਫਾਇਦਾ ਨਹੀਂ।
ਤੇ ਮੁੱਲ ਇਹਦਾ ਕੀ ਆ ਗਿਆ?
ਇਹਦਾ ਮੁੱਲ ਜੀ ਇੱਕ ਪੈਂਤੀ।
ਇੱਕ ਲੱਖ ਪੈਂਤੀ ਹਜ਼ਾਰ ਤੁਹਾਡਾ ਮਾਨਤਾਨ ਹੋ ਜਾਣਾ।
ਹਾਂਜੀ ਹਾਂਜੀ।
ਸਾਰਿਆਂ ਦੇ ਰੇਟ ਵਿੱਚ ਕਰਾਤੇ ਆ ਜੀ। ਤੇ ਹੁਣ ਤੁਹਾਨੂੰ ਲਾਸਟ ਤੇ ਦਿਖਾਵਾਂਗੇ ਗੱਬਣ ਮੱਝ, ਤੇ ਵੀਡੀਓ ਜ਼ਰੂਰ ਥੋੜੀ ਲੰਮੀ ਹੋਣ ਵਾਲੀ, ਇੱਕ ਦੀ ਚਵਾਈ ਕਰਕੇ ਦਿਖਾ ਤੇ ਬਾਈ ਇਹਦੀ ਕੀ ਜਾਣਕਾਰੀ ਹੈ?
ਇਹ ਵੀਰੇ ਗੱਬਣ ਆ, ਤੀਜਾ ਸੂਆ ਜੀ ਇਹ ਵੀ,
ਖੋਲੋ ਇਹਨੂੰ ਵੀ। ਤੀਜਾ ਸੂਆ ਸੂਈ ਵੀ ਆ, ਸੂਣ ਵਾਲੀ ਆ, ਸੌਰੀ ਸੂਣ ਵਾਲੀ ਆ।
ਸੂਣ ਵਾਲੀ ਆ ਜੀ ਗੱਬਣ।
ਤੇ ਕਿੰਨਾ ਕੁ ਦੁੱਧ ਕੱਢ ਦੂ ਫਿਰ ਐਤਕੀ?
ਇਹ ਵੀਰੇ ਬਾਰਾਂ ਤੇਰਾਂ ਲੀਟਰ ਇਹ ਕੱਢੂਗੀ, ਆਪਾਂ ਪੰਦਰਾਂ ਕਹਿ ਦਈਏ ਉਹਦਾ ਕੋਈ ਫਾਇਦਾ ਨਹੀਂ ਹਨਾ।
ਓਕੇ। ਵਜਨ ਵਜੂਦ ਵਾਲੀ ਆ ਹਨਾ।
ਵਜਨ ਵਜੂਦ ਵਾਲੀ ਆ, ਚੰਗੇ ਹੀ ਆ ਥਾਨ ਲੇਵੇ ਦੀ ਵੀ।
ਕਿੰਨੇ ਕੁ ਦਿਨ ਬਾਕੀ ਹੈ ਜੀ?
ਇਹ ਪੰਜ ਸੱਤ ਦਿਨ ਲੈ ਜੂ ਜੀ।
ਤੇ ਦੁੱਧ ਕਿੰਨਾ ਕੱਢ ਦੂ ਇਹ?
ਦੁੱਧ ਵੀਰੇ ਬਾਰਾਂ ਤੇਰਾਂ ਲੀਟਰ ਕੱਢ ਦੂਗੀ।
ਤੇ ਮੁੱਲ ਫਿਰ ਕੀ ਆ ਗਿਆ ਬਾਈ ਇਹਦਾ?
ਮੁੱਲ ਇਹਦਾ ਜੀ ਇੱਕ ਪੱਚੀ।
ਇੱਕ ਲੱਖ ਪੱਚੀ। ਵਜਨ ਵਾਲੀ ਮੱਝ ਆ ਗਈ ਹੈ ਨਾ।
ਹਾਂਜੀ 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 ਵੀਰੇ।
ਸੂਆ ਓਰੀਜਨਲ ਆ ਜੀ ਜਮਾ, ਤੇ ਭਾਰ ਪਿੱਛੇ ਥਣਾਂ ਦੀ ਓਕੇ ਬਾਈ?
ਓਕੇ ਵੀਰੇ, ਉਹ ਭਾਰ ਦੀ ਆਪਾਂ ਗਾਰੰਟੀ ਦਵਾਂਗੇ, ਥਣਾਂ ਦੀ ਵੀ ਗਾਰੰਟੀ ਆ, ਬਾਕੀ ਅਗਲਾ ਪਾਸ ਕਰਕੇ ਲੈ ਕੇ ਜਾਵੇ।
ਓਕੇ ਓਕੇ ਜੀ, ਪਾਸ ਕਰਕੇ ਲੈ ਕੇ ਜਾਵੇ। ਤੇ ਹੁਣ ਵੀਰੇ ਇਹਦੇ ਥੱਲੇ ਛੱਡ ਲਓ ਫਿਰ ਬੱਚਾ, ਧਾਰਾਂ ਧੂਰਾਂ ਇਹਦੀਆਂ ਕਰਾ ਦਈਏ ਚੈੱਕ, ਚਵਾਈ ਸਾਰੀ ਕਰਾ ਦਿਆਂਗੇ ਜੀ ਚੈੱਕ।
ਹਾਂਜੀ।
ਲਾ ਲਓ ਬੱਚਾ ਇੱਧਰ ਨੂੰ ਕਰ। ਆਹ ਦੇਖੋ ਜੀ, ਤੇ ਕੱਦ ਕਾਠ ਇਸ ਤਰ੍ਹਾਂ ਹੀ ਆ ਹਨਾ ਬਾਈ ਇਹਦਾ?
ਐਕਸਟਰਾ ਹੀ ਆ ਬਈ ਕੱਦ ਕਾਠ ਤਾਂ, ਬਾਕੀ ਵੱਡੀ ਬੁੱਢੀ ਬਹੁਤ ਆ ਜੀ।
ਓਕੇ ਜੀ। ਤੇ ਸੂ ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਵੀਰੋ, ਝੋਟੀ ਤੁਹਾਡੇ ਸਾਹਮਣੇ ਉਤਰਿਆ ਜੀ। ਤੇ ਬੰਨ ਦਿਓ ਫਿਰ ਵੀਰੇ ਬੱਚਾ ਇਹਦਾ। ਥਣ ਤੁਹਾਨੂੰ ਦਿਖਾਵਾਂ, ਡਰ ਡੁੱਕਰ ਨੂੰ ਭੋਰਾ ਵੀ ਨਹੀਂ ਹਨਾ।
ਹਾਂਜੀ ਹਾਂਜੀ, ਡਰ ਸਾਊ ਛੀਲ ਸਾਊ ਵਧੀਆ ਜੀ।
ਸੀਲ ਸਾਊ ਪੂਰੀ ਫੁੱਲ ਆ। ਨੇੜੇ ਤੋਂ ਕੈਮਰਾ ਲਾ ਕੇ ਦਿਖਾ ਦੇ, ਚਾਰੇ ਥਣ ਨਿਖੜਵੇਂ ਤੇ ਐ ਕੱਢਿਆ ਜੀ, ਗਾਜਰ ਵਰਗੇ ਥਣ ਕੱਢ ਕੇ ਮਾਰਿਆ ਝੋਟੀ ਨੇ। ਤੇ ਚਵਾਈ ਬਾਈ ਕਰਦੇ ਫਿਰ ਸ਼ੁਰੂ। ਬਾਕੀ ਦਾ ਆਪਾਂ ਸ਼ਾਮ ਦੇ ਟਾਈਮ ਵੀਡੀਓ ਬਣਾ ਰਹੇ ਹਾਂ, ਤੁਹਾਨੂੰ ਟਾਈਮ ਦਿਖਾ ਦਈਏ ਜੀ। ਟਾਈਮ ਹੈਗਾ ਜੀ ਪੰਜ ਵੱਜ ਕੇ ਚਾਰ ਵੱਜ ਕੇ ਤਿੰਨ ਵੱਜ ਕੇ ਤੇ ਛਪੰਜਾ ਮਿੰਟ, ਪੰਜ ਤਰੀਕ ਬਾਰ੍ਹਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ, ਸ਼ਾਮ ਦੇ ਆਪਾਂ ਤਿੰਨ ਵੱਜ ਕੇ ਛਪੰਜਾ ਮਿੰਟ ਤੇ ਵੀਡੀਓ ਬਣਾ ਰਹੇ ਹਾਂ ਜੀ। ਤੇ ਓਕੇ ਜੀ, ਚਲਾ ਦਿਓ ਜੀ ਕੰਮ।
ਆ ਬਾਲਟੀ ਵੀ ਦੇਖ ਲਓ ਜੀ, ਖਾਲੀ ਆ ਵੀ।
ਆਹ ਦੇਖੋ ਜੀ, ਚਵਾਈ ਤੁਹਾਨੂੰ ਕਰਕੇ ਤੇ ਮੋਟੀ ਤੇ ਪੋਲੀ ਮੂਹਰਲੇ ਥਣਾਂ ਹੀ ਕਰਦੇ ਪਹਿਲਾਂ ਚਵਾਈ ਸ਼ੁਰੂ।
ਆ ਦੇਖੋ, ਚਵਾਈ ਦਾ ਅੰਤ ਕੋਈ ਨਹੀਂ, ਇੱਕ ਨੰਬਰ ਚਵਾਈ ਹੈ ਜੀ। ਇਧਰਲੀ ਸਾਈਡ ਨੂੰ ਹੋ ਜਾ, ਇਧਰਲੀ ਆ ਦੇਖੋ,
ਚਵਾਈ ਦਾ ਬਾਹਲੀ ਪੋਲੀ ਆ ਜੀ।
ਓਕੇ ਹੈ ਨਾ ਚਵਾਈ ਚਬੂਈ ਤਾਂ ਜਮਾ।
ਹੂੰ।
ਨੇੜੇ ਨੂੰ ਕਰ ਲਾ ਬਾਲਟੀ, ਡੋਲਦਾ ਪਰਲੇ ਪਾਸੇ ਇੱਥੇ। ਹਾਂਜੀ, ਸਾਰੀ ਵੀਡੀਓ ਦੇਖ ਲਿਆ ਕਰੋ ਜੀ ਪਹਿਲਾਂ, ਫੇਰ ਲਾਇਆ ਕਰੋ ਫੋਨ। ਤੇ ਕਿਸੇ ਵੀ ਕਿਸਮ ਦੀ ਤਸੱਲੀ ਤੁਸੀਂ ਕਰਨੀ ਚਾਹੁੰਦੇ ਹੋ, ਉਸੇ ਕਿਸਮ ਦੀ ਤਸੱਲੀ ਕਰਕੇ ਫਿਰ ਪਸ਼ੂ ਖਰੀਦਿਆ ਕਰੋ ਜੀ, ਕਿਉਂਕਿ ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ, ਕਿਉਂਕਿ ਪੈਸੇ ਤੁਸੀਂ ਲਾਉਣੇ ਜੀ। ਤੇ ਬਾਕੀ ਦਾ ਚੰਗੀ ਤੋਂ ਚੰਗੀ ਆਪਾਂ ਤੁਹਾਡੇ ਵਾਸਤੇ ਵੀਡੀਓ ਅਪਲੋਡ ਕਰਦੇ ਰਹੀਏ ਤੇ ਐਂ ਸਾਥ ਦਿੰਦੇ ਰਹੋ। ਥਣ ਭਾਂਡੇ ਦੀ ਪੂਰੀ ਸਾਫ਼। ਸਵੇਰੇ ਫਿਰ ਕਿੰਨੇ ਵਜੇ ਚਵਾਈ ਕਰੀ ਸੀ ਬਾਈ?
ਸਵੇਰੇ ਵੀਰੇ ਪੰਜ ਵਜੇ ਚਵਾਈ ਕਰੀ ਸੀ ਆਪਾਂ, ਐਵੇਂ ਕਹਿ ਦਈਏ ਠੀਕ ਆ, ਛੇ ਵਜੇ ਕਰੀ ਸੀ ਉਹਦਾ ਵੀ ਕੋਈ ਫਾਇਦਾ ਨਹੀਂ ਜੀ।
ਹੁਣ ਘੰਟਾ ਕੁ ਪਹਿਲਾਂ ਆ ਜਾਣੀ ਆਪਾਂ, ਉਹ ਜਾਂ ਘੱਟ ਕੱਢ ਦੂਗੀ,
ਘੰਟਾ ਪਹਿਲਾਂ ਜੀ। ਹਾਂਜੀ, ਉਹ ਜਿਹਾ ਘੱਟ ਕਰ ਦੂ ਜੀ। ਬਾਕੀ ਹਜੇ ਤੀਜਾ ਦਿਨ ਸੂਈ ਨੂੰ ਆ ਜੀ, ਇਹਦਾ ਕੀ ਆ।
ਧਾਰਾਂ ਹੀ ਚੈੱਕ ਕਰਾਉਣੀਆਂ ਆਪਾਂ।
ਹਾਂ, ਧਾਰਾਂ ਆਪਾਂ ਚੈੱਕ ਕਰਾਉਣੀਆਂ ਜੀ।
ਓਕੇ ਜੀ। ਤੇ ਫਿੱਟ ਫਾਟ ਹਵਾਨੇ ਦੀ, ਥਣ ਭੋਰਾ ਨਹੀਂ ਇਹਦਾ ਕੋਈ ਖਰਾਬ ਹੋਣਾ, ਜਿੰਨੇ ਸੋਏ ਮਰਜ਼ੀ ਚੋ ਲਿਓ, ਕੋਈ ਮਸਟੈਟਸ ਨਹੀਂ ਇਹਨੂੰ ਆਉਣੀ। ਚਵਾਈ ਚਵੂਈ ਪ੍ਰੋਪਰ ਚੰਗੀ। ਤੇ ਰੇਟ ਬਾਈ ਫਿਰ ਇਹਦਾ ਕੀ ਆ ਗਿਆ?
ਇਹਦਾ ਰੇਟ ਬਾਈ ਕੋਈ ਮਰਜ਼ੀ ਕਰ ਲਏ, ਇੱਕ ਦੋ ਲੱਖ ਕਰੀ ਜਾਂਦੇ ਇਹੋ ਜਿਹੀਆਂ ਮਈਆਂ ਦਾ ਹਨਾ, ਆਪਾਂ ਇੱਕ ਪੈਂਹਠ ਦੀ ਹਾਂ ਨਾ ਹੀ ਆ ਜੀ।
ਹੂੰ ਤੇ ਆ ਝੋਟੀ ਵੀ ਚੰਗੀ ਆ ਗਈ ਹੈ ਨਾ,
ਹਾਂਜੀ ਹਾਂਜੀ, ਚੰਗੀ ਝੋਟੀ ਆ, ਵੱਡੀ ਆ ਜੀ ਬਹੁਤ।
ਵੱਡੀ ਆ। ਓਕੇ ਜੀ। ਤੇ ਦੁੱਧ ਇਹਨੇ ਦੇਣੇ ਦੇਣਾ ਪੰਦਰਾਂ ਲੀਟਰ।
ਦੁੱਧ ਹਾਂਜੀ ਪੰਦਰਾਂ ਸੋਲਾਂ ਲੀਟਰ ਦੇਣੇ ਦੇਣਾਗਾ, ਥਣ ਦੇ ਹਿਸਾਬ ਨਾਲ ਥਣ ਬਹੁਤ ਸੋਹਣਾ ਲੱਗਿਆ ਜੀ, ਚਵਾਈ ਬਹੁਤ ਸੋਹਣੀ ਆ।
ਓਕੇ। ਹੂੰ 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 ਓਕੇ ਜੀ।
ਬਾਕੀ ਆਪਾਂ ਨਰਾਲਾ ਕਰ ਹੀ ਦੇਣਾ ਜੀ ਹੁਣ ਦੁੱਧ ਦਾ ਵੀ ਬੋਲਾ ਕਿੰਨਾ ਕਾ ਜੀ।
ਨਰਾਲਾ ਊਂ ਹੀ ਦਿਸੀ ਜਾਂਦੀ ਆ ਥੱਲੇ ਥੱਲੇ, ਭੋਰਾ ਧਾਰ ਨਹੀਂ ਤੇ ਨਾ ਸਾਹਮਣੇ ਪਸਮੀ ਆ ਜਮਾ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਦੀ ਗੱਲ, ਚੰਗੇ ਕੱਦ ਕਾਠ ਦੇ ਵਿੱਚ ਫੁੱਲ ਵੱਡੇ ਸਾਈਜ਼ ਦੀ ਆਪਾਂ ਤੁਹਾਨੂੰ ਝੋਟੀ ਕਵਰ ਕਰਕੇ ਦੇ ਰਹੇ ਹਾਂ ਜੀ। ਤੇ ਕਰਮ ਵਾਲੀ ਸੀਲ ਸਾਊ ਪੂਰੀ ਫੁੱਲ ਆ। ਬਾਕੀ ਦੇ ਸਾਰੇ ਭੈਣ ਭਰਾਵਾਂ ਦਾ ਬਹੁਤ ਦੁਬਾਰਾ ਤੋਂ ਫੇਰ ਧੰਨਵਾਦ ਹੈ ਜੀ, ਐਂ ਪਿਆਰ ਦਿੰਦੇ ਰਹੋ। ਚੰਗੀ ਤੋਂ ਚੰਗੀ ਆਪਾਂ ਮੱਝ ਗਾਂ ਤੁਹਾਡੇ ਵਾਸਤੇ ਕਵਰ ਕਰਕੇ ਦਿੰਦੇ ਰਹੀਏ। ਚਵਾਈ ਬਹੁਤ ਜ਼ਿਆਦਾ ਨਾਲ,
ਬਾਹਲੀ ਨਰਮ ਚਵਾਈ ਆ ਬਾਈ।
ਥੋੜਾ ਜਿਹਾ ਬੱਚਾ ਨੇੜੇ ਕਰਕੇ ਬੰਨਣਾ ਚਾਹੋ, ਚਲੋ ਕੋਈ ਨਹੀਂ।
ਹਾਂਜੀ ਹਾਂਜੀ, ਬੱਚਾ ਨੇੜੇ ਕਰਨਾ ਜੀ, ਬੱਚੇ ਦਾ ਕਰਦੀ ਆ ਜੀ।
ਹੂੰ ਚਵਾਈ ਪ੍ਰੋਪਰ ਜੀ। ਰੇਟ ਤੁਹਾਨੂੰ ਪੁੱਛ ਕੇ ਦੱਸਤਾ।
ਸਾਰੀ ਜਾਣਕਾਰੀ ਤੁਸੀਂ ਲੈ ਲੈਣੀ ਆ ਪਹਿਲਾਂ।
ਬੱਚੇ ਨੂੰ ਛੱਡ ਦਈਏ ਜੀ ਕੁਛ ਹਨਾ।
ਹਾਂ, ਦਸ ਕਿਲੋ ਬੋਲਾ ਹੈਗਾ ਬਾਈ ਹੁਣ?
ਹਾਂਜੀ ਹਾਂਜੀ, ਦਸ ਗਿਆਰਾਂ ਦਸ ਕਿਲੋ ਬੋਲਾ ਹੈਗਾ।
ਆਹ ਦਿਖਾ ਦੇ ਮੜੀ ਬਾਲਟੀ, ਛੱਡ ਦੂ ਦੂਜਾ ਬੱਚੇ ਨੂੰ।
ਆਹ ਦੇਖ ਲਓ ਜੀ, ਬੱਚੇ ਨੂੰ ਛੱਡਤਾ ਕੁਛ।
ਹੈਗਾ ਚਾਰ ਸਾਢੇ ਚਾਰ ਕਿਲੋ ਆਪਾਂ ਕੱਢਤਾ ਤੇ ਦੂਜਾ ਬੱਚੇ ਨੂੰ ਵੀ ਵਾਧੂ ਛੱਡਤਾ ਨਾ, ਬਹੁਤ ਛੱਡਤਾ।
ਹਾਂਜੀ ਹਾਂਜੀ, ਬੱਚੇ ਨੂੰ ਵੀ ਛੱਡਤਾ ਜੀ ਬਹੁਤ। ਹਾਂਜੀ, ਠੰਡ ਹੈਗੀ ਆ ਜੀ, ਬੱਚੇ ਦਾ ਔਖਾ ਹੋ ਜਾਂਦਾ ਫਿਰ।
ਓਕੇ ਬਾਈ, ਓਕੇ। ਤੇ ਨੰਬਰ ਬਾਈ ਫੇਰ ਬੋਲ ਦੇ।
ਚੁਰਾਨਵੇਂ ਛੇ ਸੌ ਉਨਾਹਠ ਪਚਾਨਵੇਂ ਸੱਤ ਤਿਰਾਸੀ ਜੀ।
ਹੂੰ ਪਿੰਡ ਟੱਲੇਵਾਲ ਤੋਂ ਆਪਾਂ ਪੰਜ ਝੋਟੀਆਂ ਤੁਹਾਨੂੰ ਕਵਰ ਕਰਕੇ ਦਿੱਤੀਆਂ ਜੀ, ਸੂਈਆਂ ਸਵਾਈਆਂ।
ਹਾਂਜੀ।
ਕੱਲੀ ਕੱਲੀ ਤੁਸੀਂ ਜਾਣਕਾਰੀ ਲੈ ਕੇ ਆ ਕੇ ਚੋ ਕੇ ਲਿਜਾ ਸਕਦੇ ਹੋ। ਇੱਕ ਗੱਭਣਾ ਤੇ ਚਾਰ ਸੂਈਆਂ ਸਵਾਈਆਂ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, Dhillon dairy farm Bathinda channel ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।